ਕੰਮੀਆਂ ਦੇ ਵੇਰੇ ਕੰਮੀਆਂ ਦੇ ਵੇਰੇ ਕਰਮਜੀਤ ਗਾਉਂਦਾ ਐ ਕਰਮਜੀਤ ਆ ਜਾ ਮੈਂ ਹੁਣ ਮੁੱਖ ਮੰਤਰੀ ਆ ਮੈਂ ਗਾਉਂਦਾ ਚੰਗਾ ਲੱਗਦਾ ਯਾਰ ਕਰਮਜੀਤ ਗਾਉਂਦਾ ਐ ਤੂੰ ਗਾ ਲੈ ਇਕੱਠੀ ਗਾਉਣੇ ਰੱਖ ਹੈ ਵੇ ਵਾਗਰੂ ਵਾਗਰੂ ਕਾਨੂੰ ਛੇੜੇ ਛੇੜਦੇ ਨਾਲ ਉਹ ਮੁੜ ਕੇ ਉਹ ਵਿਰੋਧੀ ਤੇ ਨਾਲ ਕਹਿਣਾ ਦੇਖੋ ਜੀ ਉਹ ਤਾਂ ਜੀ ਉਹ ਤਾਂ ਜੀ ਆਏ ਆ ਜੀ ਤਾਂ ਕਿਹ ਜਾਣਦਾ ਚਲ ਆ ਜਾ ਫਿਰ ਮਾਂ ਧਰਤੀ ਐ ਤੇਰੀ ਗੋਦ ਨੂੰ ਚੰਨ ਹੌਰਬ ਤੇਰੇ ਮਾਂ ਧਰਤੀ ਐ ਤੇਰੀ ਗੋਦ ਨੂੰ ਚੰਨ ਹੌਰਬ ਤੇਰੇ ਤੂੰ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮਗਦਾ ਰਹੀ ਵੇ ਸੂਰ ਜਾ ਕਮੀਆਂ ਦੇ ਵੇੜੇ ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ ਜਿੱਥੇ ਵਾਲ ਤਰਸਦੇ ਕੰਗੀਆਂ ਨੂੰ ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ ਤੂੰ ਮੰਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮੰਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਜਿੱਥੇ ਟੱਕਿਆਂ ਦੀ ਮੀਰੀ ਪੀਰੀ ਐ ਜਿੱਥੇ ਜਮਦਾ ਬੰਦਾ ਸੀਰੀ ਐ ਜਿੱਥੇ ਕਰਜੇ ਠ ਪੰਜੀਰੀ ਐ ਬਾਪੂ ਦੇ ਕਰਜ ਤੇ सूद ਪੁੱਤ ਜਮਦੇ ਜਿਹੜੇ ਤੂੰ ਮਾਹੌਕੇ ਭਰ ਦਿਆਂ ਅਸਮਾਨ ਜੜੇਰੇ ਤੂੰ ਮਗਦਾਰਈ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮਗਦਾਰਈ ਵੇ ਸੂਰਜਾ ਕਮੀਆਂ ਦੇ ਵੇੜੇ ਜਿੰਨੇ ਮਰਜੀ ਵੱਡੇ ਬਣ ਜੋ ਆਵਦਿਆਂ ਦੇ ਨਾਲ ਰਹਾ ਕਰੋ ਆਪਣਿਆਂ ਦੇ ਨਾਲ ਰਿਹਾ ਕਰੋ ਤੁਹਾਡੇ ਪਿੰਡ ਦੇ ਦੋਸਤ ਤੁਹਾਡੇ ਪੁਰਾਣੇ ਦੋਸਤ ਤੁਹਾਡੇ ਟੀਚਰ ਤੁਹਾਡੇ ਮਾਪੇ ਤੁਹਾਡੇ ਰਿਸ਼ਤੇਦਾਰ ਜਿਨ੍ਹਾਂ ਨੇ ਤੁਹਾਡੀ ਹੈਲਪ ਕੀਤੀ ਹੈ ਉਹਨਾਂ ਨੂੰ ਨਹੀਂ ਛੱਡਣਾ ਜਿੰਨੇ ਮਰਜ਼ੀ ਵੱਡੇ ਉੱਚੇ ਹੋ ਜਾਓ ਇੱਕ ਚੂਹਾ ਸੀਗਾ ਸੁਨਿਆਰੇ ਦੀ ਦੁਕਾਨ 'ਚ ਵੜ ਗਿਆ ਚਲੋ ਮੈਂ ਥੋੜਾ ਜਿਹਾ ਕੁੜੀਆਂ ਵਾਸਤੇ ਅਪਡੇਟ ਕਰ ਦਾਂ ਜੁਐਲਰੀ ਸ਼ਾਪ ਚ ਵੜ ਗਿਆ ਹੀਰਾ ਖਾ ਗਿਆ ਹੀਰਾ ਹੀਰਾ ਨਿਕਲ ਗਿਆ ਉਹਨੂੰ ਵੀ ਪਤਾ ਲੱਗ ਗਿਆ ਦੁਕਾਨਦਾਰ ਨੂੰ ਵੀ ਹੀਰਾ ਖਾ ਗਿਆ ਮਹਿੰਗਾ ਹੀਰਾ ਸੀ ਖਾ ਗਿਆ ਹੀਰਾ ਖਾ ਕੇ ਸਾਹਮਣੀ ਉਹਦੇ ਖੁੱਡ ਚ ਵੜ ਗਿਆ ਉਹਨੇ ਖੁੱਡ ਪਟਵਾਈ ਥੱਲੇ 100 150 ਚੂਹਾ ਬੈਠਾ ਉਹ ਕਹਿੰਦਾ ਮੈਂ ਜੋਰੀ ਆ ਮੈਂ ਹੀਰੇ ਨੂੰ ਤਾਂ ਪਛਾਣ ਸਕਦਾ ਮੈਂ ਚੂਹਾ ਕਿਵੇਂ ਪਛਾਣਾ ਹੁਣ ਕੀ ਦੀ ਕੀ ਦੀ ਢੱਡ ਚ ਐ ਉਹਨੇ ਚੂਹਿਆਂ ਵਾਲਾ ਬੁਲਾਇਆ ਕੋਈ ਸਪੈਸ਼ਲਿਸਟ ਕਹਿੰਦਾ ਇੰਨਾ ਚੋਂ ਇੱਕ ਦੇ ਵਿੱਚ ਮੇਰਾ ਹੀਰਾ ਹੈ ਦੱਸ ਸਕਦਾ ਉਹ ਕਹਿੰਦਾ ਉਹ ਜਿਹੜਾ ਸੱਜੇ ਪਾਸੇ ਕੱਲੇ ਹੀ ਨੱਚੀ ਜਾਂਦਾ ਨਾ ਸਾਰੇ ਤੁਹਾਡਾ ਹੋ ਕੇ ਇਹਨੂੰ ਫੜ ਲਾ ਉਹਨੂੰ ਫੜ ਲਿਆ ਢੱਡ ਚੀਰਿਆ ਹੀਰਾ ਨਿਕਲਿਆ ਉਹ ਕਹਿੰਦੇ ਤੈਨੂੰ ਕਿਵੇਂ ਪਤਾ ਲੱਗ ਗਿਆ ਇੰਨਿਆਂ ਚੋਂ ਵੀ ਹੀਰੇ ਦੇ ਕੋਲੇ ਆ ਉਹ ਕਹਿੰਦਾ ਜਦੋਂ ਚੂਹਿਆਂ ਕੋਲੇ ਜਾ ਸਮਝ ਲਓ ਵੀ ਜਿਹੜੇ ਡਿਜ਼ਰਵ ਨਹੀਂ ਕਰਦੇ ਉਹਨਾਂ ਕੋਲੇ ਅਚਾਨਕ ਅਮੀਰੀ ਆ ਜੇ ਨਾ ਸਭ ਤੋਂ ਪਹਿਲਾਂ ਉਹਦੇ ਕਬੀਲੇ ਨੂੰ ਛੱਡ ਦਿਆ ਉਹ ਬਸ ਉਹ ਚੂਹਾ ਰਲੇ ਹੀ ਨਹੀਂ ਉਹਨਾਂ ਨਾਲ ਕਹਿੰਦਾ ਤੂੰ ਪਰਾਂ ਹੋ ਜਾ ਮੇਰੇ ਕੋਲੇ ਹੀਰਾ ਹੈ ਜੇ ਘੇਤੇ ਵਿੱਚ ਬੈਠਾ ਰਹਿੰਦਾ ਵੱਜ ਜਾਂਦਾ ਉਹ ਆਪਣੇ ਵੀ ਅਹੀਂ 4 ਪੈਸੇ ਆ ਜਾਣ ਪਹਿਲਾਂ ਗਵੰਡੀਆਂ ਨਾਲ ਲੜਦੇ ਆਪਾਂ ਤੂੰ ਕੌਣ ਆ ਭੂਆ ਕੌਣ ਹੁੰਦੀ ਆ ਮਾਸੜ ਕੌਣ ਹੁੰਦਾ ਮੈਂ ਕਹਿੰਦਾ ਅੱਜ ਤੁਹਾਨੂੰ ਤੁਸੀਂ ਦੇਸ਼ ਦੀ ਮੇਰੇ ਦੇਸ਼ ਦਾ ਫਿਊਚਰ ਹੋ ਬਹੁਤ ਵੱਡੇ ਵੱਡੇ ਉਹਦਿਆਂ ਤੇ ਜਾਣਾ ਤੁਸੀਂ ਜਦੋਂ ਵੱਡੇ ਹੋਗੇ ਨਾ ਉਨੇ ਹੀ ਨੀਵੇਂ ਹੋ ਜਾਓ ਬਸ ਜਦੋਂ ਤੁਸੀਂ ਨੀਵੇਂ ਆ ਰੁੱਖਾਂ ਨੂੰ ਲੱਗਦੇ ਸਿੰਬਲਾ ਤੂੰ ਮਾਨ ਨਾ ਕਰੀ ਜੇ ਤੁਸੀਂ ਨੀਵੇਂ ਹੋ ਕੇ ਪਿੰਡ ਜਾਓਗੇ ਰਿਸ਼ਤੇਦਾਰਾਂੇ ਜਾਓਗੇ ਤੁਹਾਡੀ ਇੱਜ਼ਤ ਹੋਰ ਵਧੂਗੀ ਜੇ ਆਕਰ ਕੇ ਜਾਓਗੇ ਉਹ ਕਹਿੰਦੇ ਠੀਕ ਹੈ ਪਰ ਆਵਾ ਰਹਿ ਫਿਰ بڑے بڑے ਸਿਕੰਦਰ ਤੁਰ ਕੇ ਫਿਰਤਾ ਦੁਨੀਆ ਜਿੱਤ ਕੇ ਐ ਐਡੀ ਕਿਹੜੀ ਗੱਲ ਹੁੰਦੀ ਐ ਸੋ ਮੈਂ ਇਹੀ ਕੱਜ ਜੂਤ ਨੂੰ ਮੈਂ ਕਹਿਣਾ ਚਾਹਣਾ ਕਿ ਪੜੋ ਤਰੱਕੀਆਂ ਕਰੋ ਵੱਡੇ ਵੱਡੇ ਕੰਪੀਟੀਸ਼ਨ ਦੇ ਐਗਜ਼ਾਮ ਪਾਸ ਕਰੋ ਪਰ ਨਾਲ ਦੀ ਨਾਲ ਜਦੋਂ ਤੁਹਾਨੂੰ ਸਕਸੈਸ ਮਿਲੂਗੀ ਤੁਹਾਡੇ ਗਵਾਂਢੀ ਤੁਹਾਡੇ ਰਿਸ਼ਤੇਦਾਰ ਆਉਣਗੇ ਭਾਈ ਜੀ ਕਿਹੜਾ ਟੈਸਟ ਦਿੱਤਾ ਸੀ ਜਰੂਰ ਦੱਸੋ ਉਹਨਾਂ ਨੂੰ ਕਿ ਆਹ ਟੈਸਟ ਹੁੰਦਾ ਐ ਇੰਨੀ ਫੀਸ ਐ ਆਹ ਕਿਤਾਬ ਇੱਥੋਂ ਮਿਲਦੀ ਐ ਤਾਂ ਕਿ ਉਹ ਵੀ ਪਾਸ ਕਰ ਲੇ ਆਪਣੇ ਕੀ ਐ ਆਪਾਂ ਉਲਟਾ ਕੰਮ ਆ ਉਹ ਆਦਮੀ ਬਹੁਤ ਦੁਖੀ ਹੈ ਜਿਸ ਦਾ ਪड़ोसी ਸੁਖੀ ਹੈ ਗਵਾਂਡੀ ਕਾਰ ਲਿਆਵੇ ਲੈ ਆਪਾਂ ਨਹੀਂ ਕਹਿੰਦੇ ਵੀ ਮੈਂ ਵੀ ਮਿਹਨਤ ਕਰਕੇ ਇਹ ਤੋਂ ਮਹਿੰਗੀ ਕਾਰ ਲਵਾਂ ਆਪਾਂ ਉਹੀ ਸੋਚਣ ਲੱਗੇ ਨਾ ਹਾਰਨ ਮਾਰ ਕੇ ਲੰਗਦਾ ਚਰੀਟਾ ਪਾਵਾਂਗੇ ਲੈ ਚਰੀਟਾ ਪਾ ਵੀ ਦਿੰਦੇ ਆ ਕੋਈ ਅਸੀ ਗੱਲ ਨਹੀਂ ਆਏ ਲੰਗਦੇ ਲੰਗਦੇ ਪਾ ਗਦੇ ਕਾਦੀ ਚਰੀਟਾ ਪਾਈਆਂ ਨੂੰ ਸਾਰਾ ਸਮਾਜ ਤਰੱਕੀ ਕਰੂਗਾ ਤਾਂ ਪੰਜਾਬ ਤਰੱਕੀ ਕਰੂਗਾ ਜੇ ਰੰਗਲੇ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਸਾਰੇ ਪੰਜਾਬ ਚ ਰੰਗ ਭਰਿਆ ਜਾਊਗਾ ਕੋਈ ਜ਼ਿਲ੍ਹਾ ਕੋਈ ਤਸੀਲ ਜਾਂ ਕੋਈ ਪਿੰਡ ਤੁਸੀਂ ਬਤਰੰਗਾ ਛੱਡ ਨਹੀਂ ਸਕਦੇ ਹਾਂ। ਹਾਥ ਜੁਨੀਵਰਸਿਟੀ ਇਸ ਤਰ੍ਹਾਂ ਦੀ ਹੈ ਜਿੱਥੋਂ ਵੱਡੇ ਵੱਡੇ ਸਾਇੰਟਿਸਟ ਨਿਕਲਦੇ ਨੇ। ਤੇ ਮੈਨੂੰ ਜਦੋਂ ਬੀਸੀ ਸਾਹਿਬ ਨੇ ਡੋਡਾ ਸਾਹਿਬ ਨੇ ਕਿਹਾ ਕਿ ਹੁਣ ਆ ਮੈਂ ਕਿਹਾ ਮੈਂ ਆ ਜੂ ਜੀ। ਹੋਸਾ ਦਾ ਪਹਿਲਾਂ ਵਾਲੇ ਜਿਹੜੇ ਅਫਸਰ ਅਫਸਰ ਮੈਨੂੰ ਕਈ ਵਾਰੀ ਕਹਿਣ ਲੱਗ ਜਾਂਦੇ ਨੇ। سر اس یہاں پہ ہمیں جانا نہیں چاہیے میں کیوں پہلے والے مکہ منتری یہاں جاتے نہیں تھے میں پھر اسی لیے تو پہلے والے ہیں وہ اگر جاتے تو آج والے نہ ہوتے پھر ہاں یہ بھی ٹھیک ہے سر کیوں نہیں جانا چاہیے ابھی لوگ کوئی پروٹوکول ہے انہیں بندے ہونگے تا جاؤں گا ਯੂਥ ਬੈਠਾ ਮੇਰੇ ਮੂਰੇ ਕੀ ਪਤਾ ਕਿਨੂੰ ਇੱਕ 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 ਬੰਦੇ ਨੂੰ ਕੋਈ ਕੋਈ ਗੱਲ ਸਮਝ ਆ ਗਈ ਉਹਦੀ ਜ਼ਿੰਦਗੀ ਚ ਬਦਲਾ ਆ ਗਿਆ ਲੈ ਮੇਰੇ ਲਈ ਤਾਂ ਪੁੰਨ ਦਾ ਕੰਮ ਹੈ 101 ਖੰਡ ਪਾਠਾ ਜਿੰਨਾ ਪੁੰਨ ਲੱਗ ਗਿਆ ਫਿਰ ਸਮਝ ਲੋ ਵੀ ਜੇ ਸਾਡੇ ਵਰਗੇ ਇਸ ਲੈਵਲ ਤੇ ਪਹੁੰਚ ਸਕਦੇ ਨੇ ਤੁਸੀਂ ਕਿਉਂ ਨਹੀਂ ਪਹੁੰਚ ਸਕਦੇ ਵੀ ਜਹਾਜ਼ ਦੇ ਵਿੱਚ ਬਹੁਤ ਤਾਕਤ ਹੁੰਦੀ ਹੈ 747 787 350 ਪੈਸੈਂਜਰਸ ਉਹਨਾਂ ਦਾ ਸਮਾਨ ਆਪਣਾ ਵਜ਼ਨ ਲਗਭਗ ਸਵਾ ਲੱਖ ਲੀਟਰ ਤੇਲ ਲੈ ਕੇ ਉਹ ਜਹਾਜ਼ ਉੱਡ ਜਾਂਦਾ ਹੈ ਇੰਨੀ ਤਾਕਤ ਹੁੰਦੀ ਹੈ ਪਰ ਜਦੋਂ ਗੇਟ ਤੇ ਲੱਗਿਆ ਖੜਾ ਹੁੰਦਾ ਏਅਰਪੋਰਟ ਤੇ ਤਾਕਤ ਜ਼ੀਰੋ ਹੁੰਦੀ ਹੈ ਕਿਉਂਕਿ ਜਹਾਜ਼ ਦੇ ਬੈਗ ਗੇਅਰ ਨਹੀਂ ਹੁੰਦਾ ਪਿੱਛੇ ਹੋ ਨਹੀਂ ਸਕਦਾ ਅੱਗੇ ਜਾ ਨਹੀਂ ਸਕਦਾ ਫਿਰ ਇੱਕ ਛੋਟਾ ਜਿਹਾ ਟਰੈਕਟਰ ਆਉਂਦਾ ਉਹ ਉਹਨੂੰ ਐਂ ਜੇ ਕਰਕੇ ਐਂ ਜੇ ਕਰਕੇ ਐ ਸਿੱਧਾ ਕਰ ਦਿੰਦਾ ਜਹਾਜ਼ ਨੂੰ ਰੰਗਵੇ ਨਜ਼ਰ ਆ ਜਾਂਦਾ ਉਹ ਟਰੈਕਟਰ ਨੂੰ ਕਹਿੰਦਾ ਧੰਨਵਾਦ ਹੁਣ ਤੂੰ ਪਰਾਂ ਹੋ ਜਾ ਹੁਣ ਮੇਰਾ ਕੰਮ ਹੈ ਇਹ ਅੱਗੇ ਇੰਜਨਾਂ ਤੇ ਡਿਪੈਂਡ ਕਰਦਾ ਜਹਾਜ਼ਦਿਆਂ ਤੇ ਕਿ ਉਹ ਦਿੱਲੀ ਵਾਲੇ ਰੰਗਵੇ ਤੋਂ ਉੱਡ ਕੇ 14.5 ਘੰਟਿਆਂ ਬਾਅਦ ਸਨ ਫਰਾਂਸਿਸਕੋ ਉੱਤਰਦਾ ਹੈ ਜਾਂ 35 ਮਿੰਟਾਂ ਬਾਅਦ ਚੰਡੀਗੜ ਉੱਤਰਦਾ ਹੈ ਇਹ ਤਾਂ ਇੰਜਨ ਉੱਤੇ ਡਿਪੈਂਡ ਕਰਦਾ ਪਰ ਮੈਨੂੰ ਆ ਸਾਰੇ ਜਹਾਜ਼ ਨਜ਼ਰ ਆ ਰਹੇ ਨੇ ਇੰਜਨਾਂ 'ਚ ਕੋਈ ਕਮੀ ਨਹੀਂ بس کوئی ٹیچر کوئی پروفیسر کوئی لیکچرار کوئی سائنٹسٹ کوئی لیڈر نو ٹریکٹر بن کے سدھے کر دے ترقی آپ ہی کر اور کسے اور کسی جایا کرو کہ وہ دیکھو کتنا بڑا بن گیا اس کے پاس دیکھو کتنا پیسہ ہے انہاں گلاں پیا کرو اپنے آپ دیکھیا کرو ਅੰਡੇ ਦੀ ਕਿਸਮਤ ਚ ਟੁੱਟਣਾ ਲਿਖਿਆ ਹੈ ਅੰਡੇ ਨੇ ਟੁੱਟਣੀ ਟੁੱਟਣਾ ਪਰ ਜੇ ਆਂਡਾ ਬਾਹਰੀ ਫੋਰਸ ਨਾਲ ਟੁੱਟਦਾ ਤ ਉਹਦੀ ਅੰਦਰਲੀ ਜ਼ਿੰਦਗੀ ਖਤਮ ਪਰ ਉਹ ਹੀ ਆਂਡਾ ਜੇ ਅੰਦਰਲੀ ਫੋਰਸ ਨਾਲ ਟੁੱਟਦਾ ਤਾਂ ਜ਼ਿੰਦਗੀ ਸ਼ੁਰੂ ਅੰਦਰੋਂ ਅੰਦਰੋਂ ਆਪਣੇ ਅੰਦਰੋਂ ਆਪਣੇ ਅੰਦਰੋਂ ਫੁੱਟੋ ਕਿ ਮੈਂ ਕੌਣ ਹਾਂ ਔਰ ਫਲਾਣੇ ਨੇ ਕਰਤਾ ਮੈਂ ਕਿਉਂ ਨਹੀਂ ਕਰ ਸਕਦਾ ਮੈਂ ਕਿਤੇ ਸਕੂਲ ਚ ਗਿਆ ਤੇ ਚੁੰਨੀ ਲਾਂਡਰਾਂ ਕੋਲੇ ਆਵੇਂ ਜਾਂਦੇ ਜਾਂਦੇ ਮੈਂ ਰੁਕ ਗਿਆ ਕਿਤੇ ਸਕੂਲ ਚ 7ਵੇਂ 8ਵੇਂ ਵਾਲੀ ਕਲਾਸ ਸੀਗੀ ਮੈਂ ਪੁੱਛਣ ਲੱਗਿਆ ਬੱਚਨ ਕੀ ਬਣੇਗਾ ਕੋਈ ਕੁੜੀ ਕਹਿੰਦੀ ਮੈਂ ਤਾਂ ਜੀ ਆਈਪੀਐਸ ਬਣੂੰਗੀ ਕੋਈ ਮੁੰਡਾ ਕਹਿੰਦਾ ਜੀ ਮੈਂ ਡਾਕਟਰ ਬਣੂੰਗਾ ਕੋਈ ਕਹਿੰਦਾ ਮੈਂ ਇੰਜੀਨੀਅਰ ਬਣੂੰਗਾ ਇੱਕ ਉੱਠਿਆ ਮੈਂ ਕੀ ਬਣੇਗਾ ਕਹਿੰਦਾ ਮੁੱਖ ਮੰਤਰੀ ਬਣੂੰਗਾ